ਅੱਜ ਅ, ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਨਸ਼ਾ ਜਾਗਰੂਕਤਾ ਕੈਂਪ ਮੁਹਿੰਮ ਸ਼ੁਰੂ ਕੀਤੀ ਗਈ ਸੀ, ਉਸ ਦੇ ਰਿਗਾਰਡਿੰਗ ਹੀ ਅੱਜ ਅਸੀਂ ਤਿੰਨ ਇੱਕ ਪੱਚੀ ਨਵੇਂ ਸਾਲ ਦੇ ਆਗਾਜ਼ ਦੇ ਹੇਠਾਂ ਇਹ ਜਿਹੜਾ ਨਸ਼ਾ ਜਾਗਰੂਕਤਾ ਕੈਂਪ ਅੱਜ ਲਗਾਇਆ, ਜਿਸ ਦੇ ਵਿੱਚ ਅੱਜ ਐਸਪੀ ਸਾਹਿਬ, ਮ, ਡਿਪਟੀ ਸਪੀਕਰ ਰੌੜੀ ਸਾਹਿਬ, ਸਾਡੇ ਹੋਰ ਵੀ ਗੜ੍ਹਸ਼ੰਕਰ ਦੇ ਅ, ਪੁਲਿਸ ਡਿਪਾਰਟਮੈਂਟ ਦੇ ਡੀਐਸਪੀ, ਐਸਐਚਓ ਸਾਹਿਬ ਸਾਰੇ ਹੀ ਇੱਥੇ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਏ ਹਨ। ਤੇ ਇਹ ਅਸੀਂ ਪਿੰਡਾਂ ਦੇ ਸਰਪੰਚਾਂ, ਪੰਚਾਂ ਨੂੰ, ਪੰਚਾਇਤਾਂ ਨੂੰ ਇੱਥੇ ਅੱਜ ਇਸ ਪ੍ਰੋਗਰਾਮ ਵਿੱਚ ਪਹੁੰਚਣ ਤੇ ਸੱਦਾ ਪੱਤਰ ਦਿੱਤਾ ਸੀਗਾ, ਜੋ ਕਿ ਸਾਰੇ ਹੀ ਇੱਥੇ ਅ, ਵਧੀਆ ਹਾਜ਼ਰੀ ਅੱਜ ਪੂਰੀ ਹੋਈ ਸਾਡੀ। ਤੇ ਇਹੀ ਅੱਜ ਮੈਸੇਜ ਦੇਣਾ ਚਾਹਾਂਗੇ ਕਿ ਇਸ ਜਿਹੜਾ ਜਾਗਰੂਕਤਾ ਕੈਂਪ ਨੂੰ ਹੋਰ ਵੀ ਆਪਣੇ ਹਰ ਇੱਕ ਪਿੰਡ ਦੇ ਵਿੱਚ ਸਾਂਝਾ ਮਤਾ ਪਾ ਕੇ ਜਿਹੜਾ ਆਪਣਾ ਪਿੰਡ ਨਸ਼ਾ ਮੁਕਤ ਬਣਾਇਓ। ਤੇ ਇਸ ਸੰਬੰਧੀ ਜਿਹੜੇ ਅੱਗੇ ਹੋਰ ਵੀ ਸਾਡੇ, ਜਿਸ ਤਰ੍ਹਾਂ ਹੁਣ ਪੰਚਾਇਤਾਂ ਨਵੀਆਂ ਬਣੀਆਂ, ਉਹਨਾਂ ਨੂੰ ਅਸੀਂ ਆਡਿਟ ਹੋ ਚੁੱਕਾ, ਆਡਿਟ ਦੌਰਾਨ ਚਾਰਜ ਦੇ ਦੇ ਦਿੱਤਾ ਜਾਏਗਾ। ਚਾਰਜ ਉਪਰੰਤ ਜਿਹੜਾ ਵੀ ਆ, ਅਸੀਂ ਇਹੀ ਕਰਾਂਗੇ ਕਿ ਇੱਕ ਆਮ ਇਜਲਾਸ ਕਰਵਾਇਆ ਜਾਊਗਾ ਹਰ ਇੱਕ ਪਿੰਡ ਦੇ ਵਿੱਚ। ਉਸ ਪਿੰਡ ਦੇ ਵਿੱਚ ਹਰ ਇੱਕ ਪਿੰਡ 'ਚ ਇਹ ਮਤਾ ਪਾਇਆ ਜਾਊਗਾ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਪਿੰਡ ਬਣਾਵਾਂਗੇ। ਸੋ ਇਸ ਸੰਬੰਧੀ ਸਾਰੇ ਸਰਪੰਚਾਂ, ਪੰਚਾਂ ਦਾ ਸਾਨੂੰ ਇਸ ਮੁਹਿੰਮ 'ਚ ਸਹਿਯੋਗ ਚਾਹੀਦਾ ਹੈ। ਧੰਨਵਾਦ।
ਅੱਜ ਜਿਹੜਾ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇ- ਨਿਰਦੇਸ਼ਾਂ ਦੇ ਤਹਿਤ ਅ, ਜ਼ਿਲ੍ਹਾ ਪੁਲਿਸ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਮਿਲ ਕੇ ਅ, ਪਿੰਡ ਮਹਿਤਾਬ ਗੋਗਾ ਮਹਿਤਾਬਪੁਰ, ਤਹਿਸੀਲ ਗੜ੍ਹਸ਼ੰਕਰ ਦੇ ਵਿੱਚ ਜਿਹੜਾ ਅਸੀਂ ਅੱਜ ਜਿਹੜਾ ਨਸ਼ਿਆਂ ਦੇ ਤਹਿਤ ਸੰਪਰਕ ਮੁਹਿੰਮ ਤਹਿਤ ਅੱਜ ਜਿਹੜਾ ਨਸ਼ਾ ਛਡਾਉਣ ਲਈ, ਪਬਲਿਕ ਨੂੰ ਅਵੇਅਰ ਕਰਨ ਲਈ ਜਿਹੜਾ ਅ, ਕੈਂਪ ਲਾਇਆ ਹੈ, ਜੋ ਇਸ ਕੈਂਪ ਦੇ ਵਿੱਚ ਸਾਰੇ ਸ- ਸਿਵਲ ਪ੍ਰਸ਼ਾਸਨ ਨਾਲ ਕਰਦੇ ਹੋਏ ਜਿੰਨੇ ਸਬ ਡਿਵੀਜ਼ਨ ਗੜ੍ਹਸ਼ੰਕਰ ਦੇ ਵਿੱਚ ਪੈਂਦੇ ਆ, ਪੰਜ ਸਰਪੰਚ ਸਾਹਿਬਾਨ, ਨਵੀਆਂ ਚੁਣੀ ਗਈਆਂ ਪੰਚਾਇਤਾਂ ਨੂੰ ਬੁਲਾਇਆ ਗਿਆ ਔਰ ਉਹਨਾਂ ਨੂੰ ਮੋਟੇ ਤੌਰ ਦੇ ਉੱਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਕੀ ਕੀ ਨਸ਼ੇ ਬਾਰੇ ਕੋਈ ਗਤੀਵਿਧੀਆਂ ਹੋ ਰਹੀਆਂ ਆ, ਕਿੱਦਾਂ ਉਹਨਾਂ ਨੂੰ ਜਨ ਅਵੇਅਰ ਕੀਤਾ ਵੀ ਉਹ ਸਾ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਆ ਜਾਂ ਨਸ਼ਾ ਕਰਨ ਵਾਲੇ ਬੱਚੇ ਹੈਗੇ ਆ ਤੇ ਉਹ ਸਾਡੇ ਹੀ ਬੱਚੇ ਜਿਹੜੇ ਭਟਕ ਗਏ ਹੈਗੇ ਆ, ਉਹਨਾਂ ਨੂੰ ਤੁਸੀਂ ਜਿਹੜਾ ਆ ਆਪਾਂ ਨਸ਼ਾ ਛਡਾਊ ਕੇਂਦਰਾਂ ਵਿੱਚ ਜਮ੍ਹਾਂ ਕਰਾਈਏ, ਉਹਨਾਂ ਦੀ ਕਾਉਂਸਲਿੰਗ ਕਰੀਏ, ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਸੰਪਰਕ ਮੁਹਿੰਮ ਤਹਿਤ ਅ, ਜਿਹੜਾ ਉਹਨਾਂ ਨਾਲ ਕਰੀਏ, ਤਾਂ ਕਿ ਜਿਹੜਾ ਸਾਡਾ ਯੂਥ ਜਿਹੜਾ ਕੋਈ ਗਲਤੀ ਦੇ ਨਾਲ ਇਸ ਕੰਮ ਲਈ ਭਟਕ ਗਿਆ ਆ, ਉਹ ਆਪਣਾ ਸਿੱਧੇ ਰਸਤੇ ਪੈ ਕੇ ਤੇ ਆਪਣਾ ਜਿਹੜਾ ਗਾਹਾਂ ਉਹ ਆਪਣਾ ਵਧੀਆ ਜ਼ਿੰਦਗੀ ਜਿਹੜੀ ਬਤੀਤ ਕਰੇ।
ਇਸ ਤੋਂ ਇਲਾਵਾ ਜਿਹੜਾ ਕੋਈ ਵਿਅਕਤੀ ਉੱਥੇ ਨਸ਼ਾ ਸਪਲਾਈ ਕਰਦਾ ਹੈਗਾ, ਉਹਦੀ ਜਾਣਕਾਰੀ ਸ- ਅਸੀਂ ਅੱਜ ਜਿਹੜੇ ਨੰਬਰ ਡਿਸਪਲੇ ਕੀਤੇ ਆ ਜਾਂ ਅਸੀਂ ਪਰਸਨਲ ਨੰਬਰ ਵੀ ਦਿੱਤੇ ਆ, ਉਹਦੇ ਬਾਰੇ ਪੁਲਿਸ ਨੂੰ ਇਨਫੋਰਮੇਸ਼ਨ ਦਿਓ ਤਾਂ ਕਿ ਜਿਹੜਾ ਰੈਲੇਵੈਂਟ ਕਾਨੂੰਨ ਦੇ ਤਹਿਤ ਅਸੀਂ ਉਹਨਾਂ ਨੂੰ ਬੁੱਕ ਕਰੀਏ। ਥਰਡ ਪੁਆਇੰਟ ਦੇ ਵਿੱਚ ਅਸੀਂ ਉਹਨਾਂ ਨੂੰ ਕੀਤਾ ਹੈਗਾ ਵੀ ਜਿੱਦਾਂ ਮੈਂ ਅੱਜ ਇੱਕ ਡਾਟਾ ਕੱਢਿਆ ਸੀ, ਅਸੀਂ ਹੁਣ ਤੱਕ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਅਠਾਹਠ ਐਫ ਦੇ ਵਿੱਚ ਪ੍ਰੋਵੀਜ਼ਨ ਹੈਗਾ ਕਿ ਜਿਹੜੇ ਨਸ਼ਾ ਸਮਗਲਰਾਂ ਨੇ ਜੋ ਵੀ ਅਚਲ ਅਚਲ ਜਾਇਦਾਦ ਜਿਹੜੀ ਬਣਾਈ ਹੋਈ ਆ, ਜਿਵੇਂ ਗੱਡੀਆਂ, ਘਰ ਵਗੈਰਾ ਉਹਨਾਂ ਨੇ ਲਿਆ ਹੋਇਆ, ਅਸੀਂ ਅਠੱਤੀ ਕੇਸ ਬਣਾ ਕੇ ਜਿਹੜੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਭੇਜੇ ਆ, ਜਿਹਦੇ ਵਿੱਚ ਤੇਰਾਂ ਕੇਸ, ਅੱਠ ਕੇਸ ਜਿਹੜੇ ਆ ਉਹ ਗੜਸ਼ੰਕਰ ਸਬ ਡਿਵੀਜ਼ਨ ਤੇ ਪੰਜ ਕੇਸ ਜਿਹੜੇ ਆ ਮਾਲਪੁਰ, ਜਿਹੜੀ ਗੜਸ਼ੰਕਰ ਦੇ ਵਿੱਚ ਹੀ ਪੈਂਦੀ ਆ। ਟੋਟਲ ਇਹਨਾਂ ਦੀ ਤਕਰੀਬਨ ਗਿਆਰਾਂ ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਆ, ਅਸੀਂ ਜਿਹੜੀ ਉਹ ਜ਼ਬਤ ਕਰਾਈ ਆ। ਓਵਰਆਲ ਜਿਹੜਾ ਸਾਡੇ ਜਿਹੜੇ ਅਠੱਤੀ ਕੇਸ ਆ, ਉਹਦੇ ਵਿੱਚ ਪੱਚੀ ਕਰੋੜ ਦੇ ਲਗਭਗ, ਪੱਚੀ ਛੱਬੀ ਕਰੋੜ ਦੇ ਲਗਭਗ ਜਿਹੜੀ ਅਸੀਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਈ।